ਗੁਰਦਾਸਪੁਰ ਦੇ ਵਿੱਚ ਪਿੰਡ ਹਯਾਤ ਨਗਰ ਦੇ ਇੱਕ ਛੋਟੇ ਕਿਸਾਨ Gurmez Singh ਨੇ ਆਪਣੀ ਸਵਾ ਦੋ ਕਿੱਲੇ ਦੇ ਕਰੀਬ ਝੋਨੇ ਦੀ ਫਸਲ ਮਾੜੀ ਦਵਾਈ ਦਾ ਛਿੜਕਾਅ ਕਰਨ ਖਰਾਬ ਹੋਣ ਦਾ ਦੋਸ਼ ਲਗਾਇਆ ਹੈ। ਉਸਨੇ ਦੋਸ਼ ਲਗਾਇਆ ਕਿ ਬੀਤੇ ਦਿਨ ਉਸਨੇ ਇੱਕ ਸਥਾਨਕ ਡੀਲਰ ਦੇ ਕੋਲੋਂ ਟੋਰੋ ਦਸ ਅਤੇ ਝੋਨੇ ਦੀ ਸਪਲਿਟ ਵਾਲੀ ਦਵਾਈ ਲਈ ਸੀ, ਜਿਸ ਦੇ ਵਿੱਚੋਂ ਕਿ ਜਿਹੜਾ ਟੋਰੋ ਟਨ ਦਾ ਬੰਦ ਸ਼ੀਸ਼ੀ ਦੇ ਵਿੱਚ ਉਸਦੇ ਵੱਲੋਂ ਦਿੱਤੀ ਗਈ, ਪਰ ਦੂਸਰੀ ਦਵਾਈ ਡੀਲਰ ਨੇ ਲਿਮਕਾ ਦੀ ਬੋਤਲ ਦੇ ਵਿੱਚ ਪਾ ਕੇ ਦੇ ਦਿੱਤੀ ਤੇ ਜਦੋਂ ਉਸਨੇ ਇਹਨਾਂ ਦਵਾਈਆਂ ਦਾ ਆਪਣੀ ਫਸਲ ਦੇ ਉੱਪਰ ਛਿੜਕਾਅ ਕੀਤਾ ਤਾਂ ਅਗਲੇ ਦਿਨ ਹੀ ਫਸਲਾਂ ਖਰਾਬ ਹੋਣੀਆਂ ਸ਼ੁਰੂ ਹੋ ਗਈਆਂ। ਕਿਸਾਨ ਨੇ ਦੋਸ਼ ਲਗਾਇਆ ਹੈ ਕਿ ਉਸ ਦੀ ਹੁਣ ਸਾਰੀ ਦੀ ਸਾਰੀ ਝੋਨੇ ਦੀ ਫਸਲ ਸਫੇਦ ਪੈ ਗਈ ਹੈ। ਉਸਨੇ ਸਰਕਾਰ ਤੋਂ ਡੀਲਰ ਦੇ ਖਿਲਾਫ ਕਾਰਵਾਈ ਕਰਨ ਦੀ ਅਪੀਲ ਕਰਦਿਆਂ ਖੇਤੀਬਾੜੀ ਵਿਭਾਗ ਨੂੰ ਉਸ ਦੇ ਖਿਲਾਫ ਸ਼ਿਕਾਇਤ ਕੀਤੀ ਤੇ ਨਾਲ ਹੀ ਮੁਆਵਜ਼ਾ ਦਿਵਾਉਣ ਦੀ ਮੰਗ ਵੀ ਰੱਖੀ ਹੈ। ਤੇ ਡੀਲਰ ਨੇ ਆਪਣੇ ਉੱਪਰ ਲੱਗੇ ਆਰੋਪਾਂ ਨੂੰ ਨਕਾਰਦੇ ਹੋਏ ਕਿਹਾ ਹੈ ਕਿ ਕਿਸਾਨ ਦੀ ਆਪਣੀ ਗਲਤੀ ਕਰਕੇ ਫਸਲ ਖਰਾਬ ਹੋਈ ਹੈ, ਉਸਨੇ ਗਲਤ ਦਵਾਈ ਦਾ ਛਿੜਕਾਅ ਕੀਤਾ ਹੈ।
ਮੇਰਾ ਪਿੰਡ ਆਪਣੇ ਪਿੰਡ ਹਯਾਤ ਨਗਰ ਜੇ, Gurmez Singh ਮੇਰਾ ਨਾਂ ਜੇ, ਸਾਨਾ ਉਹ ਗੁਰਦੀਪ ਸਿੰਘ ਜੇ। ਤੇ ਮੈਂ ਮੇਰੇ ਕੋਲ ਸਵਾ ਦੋ ਕਿੱਲੇ ਸਾਡੀ ਪੈਲੀ ਹੈ ਤੇ ਮੈਂ ਕੁਝ ਦਿਨ ਪਹਿਲਾਂ, ਕੋਈ ਪੰਜ ਦਿਨ ਪਹਿਲਾਂ ਆਪਣੇ ਸਪਰੇਅ ਲਿਆਂਦੀ ਸੀ ਆਪਣੇ ਨਿਊ ਰੰਧਾਵਾ ਖੇਤੀ ਸਟੋਰ ਤੋਂ, ਆਪਣੇ ਪਿੰਡ ਤੋਂ ਹੀ, ਹਰਦੋਸ਼ਨੀ ਰੋਡ ਤੋਂ। ਤੇ ਉਹਨਾਂ ਮੈਨੂੰ ਦੋ ਦਵਾਈਆਂ ਦਿੱਤੀਆਂ ਨੇ, ਇੱਕ ਟਿੱਡੇ ਦੀ ਤੇ ਇੱਕ ਤਿਲਟ ਦੀ। ਜਿਹੜੀ ਟਿੱਡੇ ਦੀ ਦਵਾਈ ਦਿੱਤੀ ਉਹਨਾਂ ਮੈਨੂੰ ਪਿਆ ਕੇ ਦਿੱਤੀ ਹੈ, ਜਿਹੜੀ ਟਿੱਡੇ ਦੀ ਦਵਾਈ ਦਿੱਤੀ ਉਹ ਮੈਨੂੰ ਉਹਨਾਂ ਨੇ ਖੋਲ੍ਹ ਕੇ ਦਿੱਤੀ ਹੈ, ਖੁੱਲ੍ਹੀ ਦਿੱਤੀ ਹੈ, ਵੀ ਓਪਨ ਸ਼ੀਸ਼ੀ 'ਚ ਦਿੱਤੀ ਹੈ, ਲਿਮਕੇ ਵਾਲੀ 'ਚ। ਉਹ ਮੈਂ ਲਿਆ ਕੇ ਜਦੋਂ ਸਪਰੇਅ ਕਰਾਈ ਹੈ, ਉਹ ਸਪਰੇਅ ਕਰਾਉਣ ਤੋਂ ਬਾਅਦ ਮੇਰਾ ਅਗਲਾ ਦਿਨ ਹੀ ਝੋਨਾ ਜਿਹੜਾ ਡੈਮੇਜ ਹੋ ਗਿਆ, ਸਾਰਾ ਸੁੱਕਣਾ ਸ਼ੁਰੂ ਹੋ ਗਿਆ। ਫਿਰ ਮੈਂ ਉਹਦੇ ਕੋਲ ਗਿਆ ਵਾਂ, ਉਹਨੂੰ ਮੈਂ ਜਾ ਕੇ ਪੁੱਛਿਆ ਵੀ ਆਹ ਗੱਲ ਆ। ਉਹਨੇ ਬਸ ਮੈਨੂੰ ਇਹੀ ਕਹੀ ਗਿਆ, ਪਾਣੀ ਰੱਖ, ਪਾਣੀ ਰੱਖ ਥੱਲੇ, ਕੋਈ ਨਹੀਂ ਠੀਕ ਹੋ ਜਾਏਗਾ। ਪਰ ਉਹ ਪਾਣੀ ਮੇਰੇ ਰੱਖਣ ਦੇ ਬਾਵਜੂਦ ਵੀ ਉਹਨੇ ਪੰਜ ਦਿਨ ਮੇਰੇ ਲੰਘਾਤੇ ਆ, ਪਰ ਇਹ ਝੋਨਾ ਨਹੀਂ ਪੈੜਾਂ 'ਤੇ ਆਇਆ। ਤੇ ਮੈਂ ਬਸ ਇਹੀ ਚਾਹੁੰਦਾ ਵੀ ਮੈਨੂੰ ਇਨਸਾਫ ਦਿੱਤਾ ਜਾਏ ਤੇ ਮੇਰੀ ਫਸਲ ਦਾ, ਜੋ ਮੈਂ ਛੋਟਾ ਕਿਸਾਨ ਆ, ਮੇਰਾ ਇਹੋ ਸਹਾਰਾ ਮੇਰਾ, ਇੰਨੀ ਕੁ ਮੇਰੇ ਕੋਲ ਪੈਲੀ ਆ, ਇਹਦੇ ਸਿਰ ਤੇ ਮੇਰਾ ਸਾਰਾ ਪਰਿਵਾਰ ਚੱਲ ਰਿਹਾ।
ਨਿਊਰ ਦਾ ਨਿਊਰ ਦਾ ਵੱਖ ਹੈਗਾ ਜੀ ਕਿਸਾਨ ਖੇਤੀ ਸੈਂਟਰ। ਕੋਈ ਦਵਾਈ ਗਲਤ ਨਹੀਂ ਦਿੱਤੀ ਜੀ। ਦਵਾਈ ਇਹਦੇ ਕੋਲ ਉੱਥੋਂ ਜੋ ਕੁਝ ਹੋਇਆ ਇਹਦੇ ਕੋਲ ਉੱਥੋਂ ਬੰਬੀ ਵਾਲੇ ਅੰਦਰੋਂ ਹੋਇਆ, ਇਹਨੇ ਜਾ ਕੇ ਰੱਖੀ ਹੋਏਗੀ, ਮੈਨੂੰ ਨਹੀਂ ਪਤਾ ਉੱਥੋਂ ਗਏ ਚੇਂਜ ਕੀਤੀ ਹੈ ਜਾਂ ਕੀ। ਇੱਥੋਂ ਦਵਾਈ ਜਿਹੜੀ ਮੈਂ ਦਿੱਤੀ ਹੈ ਇਹਦੇ ਉਹਦੇ ਕੋਲ ਦੋਵੇਂ ਸ਼ੀਸ਼ੀਆਂ ਹੈਗੀਆਂ, ਉਹ ਜਿੱਥੇ ਮਰਜ਼ੀ ਚੈੱਕ ਕਰਾ ਲੇ। ਦਵਾਈ ਕੋਈ ਨਹੀਂ ਗਲਤ ਦਿੱਤੀ। ਇੱਕ ਆਪਣਾ ਟੋਰੋ ਟੈਨ ਦਿੱਤੀ ਆ ਟਿੱਡੇ ਵਾਸਤੇ ਤੇ ਇੱਕ ਇਹਨੂੰ ਦਿੱਤੀ ਆ ਇਲੈਕਸ਼ਨ ਉੱਤਮ ਵਾਲਿਆਂ ਦੀ। ਉਹ ਦਵਾਈ ਹੁਣ ਪੰਜ ਜਿਹੜੀ ਪੰਜ ਕਿੱਲੇ ਦੀ ਖੋਲ ਕੇ ਦੇਣੀ ਆ ਜੀ, ਪੰਜ ਕਿੱਲੇ ਦੀ ਜਾਨ ਲੈ ਜਾਂਦਾ ਪੰਜ ਕਿੱਲੇ ਹੀ।
ਤੁਹਾਡਾ ਮਤਲਬ ਨਾਲ ਸਪਰੇਅ ਗਲਤ ਕਰ ਲਈ
ਇਹਨਾਂ ਆਪ ਉੱਥੇ ਇਹਦੇ ਕੋਲ ਬੰਬੀ ਵਾਲੇ ਅੰਦਰ ਰੱਖੀ ਆ ਇਹਨੇ। ਹੁਣ ਮੈਨੂੰ ਨਹੀਂ ਪਤਾ ਉੱਥੇ ਕੋਈ ਚੇਂਜ ਕਰ ਗਿਆ ਜਾਂ ਇਹਦੇ ਕੋਲ ਪਹਿਲਾਂ ਕੋਈ ਪਈ ਹੋਏ ਤੇ ਘਰੋਂ ਇਹਨੇ ਤੀਜੀ ਦਵਾਈ ਪਾਈ।